ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਔਲੇ ਦਾ ਮੁਰੱਬਾ, ਜਿਹੜਾ ਕਿ ਬਹੁਤ ਟੇਸਟੀ ਬਣਦਾ, ਬਿਨਾਂ ਗੁੜ ਤੋਂ, ਬਿਨਾਂ ਖੰਡ ਤੋਂ, ਤੇ ਆਪਾਂ ਬਹੁਤ ਹੀ ਹੈਲਦੀ ਤਰੀਕੇ ਨਾਲ ਆਪਾਂ ਬਣਾਵਾਂਗੇ। ਸੋ ਹੁਣ ਜਿਵੇਂ ਬੱਚੇ ਨੇ, ਆਪਾਂ ਉਹਨਾਂ ਨੂੰ ਦੇ ਸਕਦੇ ਹਾਂ, ਉਹਨਾਂ ਦੀ ਇਮਿਊਨਿਟੀ ਵੀ ਬੂਸਟ ਹੁੰਦੀ ਹੈ। ਆਪਣੇ ਵਾਲਾਂ ਵਾਸਤੇ, ਅੱਖਾਂ ਵਾਸਤੇ ਜਿਹੜਾ ਆਮਲਾ ਬਹੁਤ ਹੀ ਫਾਇਦੇਮੰਦ ਹੁੰਦਾ। ਵਿਟਾਮਿਨ ਸੀ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸੰਤਰਾ, ਉਹਦੇ ਨਾਲੋਂ ਵੀ ਇਹਦੇ ਵਿੱਚ ਵੱਧ ਹੁੰਦਾ, ਕਿਉਂਕਿ ਇੱਕ ਔਲੇ 'ਚ ਬਹੁਤ ਵਿਟਾਮਿਨ ਸੀ ਹੁੰਦਾ ਗਾ। ਸੋ ਖਾਣੇ ਜ਼ਰੂਰੀ ਨੇ ਜੀ ਇਹਦਾ, ਚਾਹੇ ਆਪਾਂ ਅਚਾਰ ਬਣਾ ਲਈਏ, ਚਾਹੇ ਮੁਰੱਬਾ ਬਣਾ ਲਈਏ, ਤੇ ਚਾਹੇ ਉਂਝ ਵੀ ਜਿਵੇਂ ਆਪਾਂ ਸ਼ਹਿਦ ਪਾ ਕੇ ਇਹਨਾਂ ਨੂੰ ਰੱਖ ਸਕਦੇ ਹਾਂਗੇ, ਤੇ ਉਂਝ ਵੀ ਇਹ ਬਹੁਤ ਵਧੀਆ ਮਤਲਬ ਚੀਜ਼ ਬਣ ਜਾਂਦੀ ਹੈ, ਖਾਣ ਦੀ ਯੋਗ ਹੋ ਜਾਂਦੀ ਹੈ ਇਹ। ਸੋ ਇਹ ਜਿਵੇਂ ਕਹਿੰਦੇ ਹੁੰਦੇ ਆ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਸੋ ਔਲੇ ਦੇ ਜਿਹੜੇ ਬਹੁਤ ਫਾਇਦੇ ਨੇਗੇ, ਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਮੁਰੱਬਾ ਉਹ ਤਿਆਰ ਕਰਾਂਗੇ। ਔਲੇ ਜਿਹੜੇ ਕਿ ਆਪਾਂ ਧੋ ਕੇ ਤਿਆਰ ਕਰ ਲਏ ਸੀ, ਵੱਡੇ ਵੱਡੇ ਆਪਾਂ ਲਏ ਹੋਏ ਨੇਗੇ। ਹੁਣ ਆਪਾਂ ਇਹਦੇ ਵਿੱਚ ਪ੍ਰਿਕ ਕਰ ਲਾਂਗੇ। ਇਸ ਪ੍ਰਕਾਰ ਆਪਾਂ ਇਹਨਾਂ ਨੂੰ ਪੰਜ ਛੇ ਥਾਵਾਂ ਤੋਂ ਪ੍ਰਿਕ ਕਰ ਲਾਂਗੇ, ਤਾਂ ਜਿਹੜਾ ਰਸ ਹੈਗਾ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਅਬਜ਼ੌਰਬ ਹੋ ਜੇ ਤੇ ਵਧੀਆ ਬਣ ਕੇ ਤਿਆਰ ਹੋ ਜਾਣ।
ਇਹ ਕੱਚੇ ਤਾਂ ਰਮਨ ਖਾਦੇ ਨਹੀਂ ਜਾਂਦੇ ਹਨਾ, ਤੇ ਜਾਂ ਫਿਰ ਮੁਰੱਬੇ ਰਾਹੀਂ ਜਾਂ ਅਚਾਰ ਰਾਹੀਂ ਇਹਨਾਂ ਨੂੰ ਖਾਣਾ ਪੈਂਦਾ।
ਹਾਂਜੀ
ਪਰ ਚੀਜ਼ ਦੋਸਤੋ ਇਹ ਇੱਕ ਗੁਣਾਂ ਦੀ ਗੁਥਲੀ ਆ।
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਿਸ਼ਰੀ, ਜਿਹੜੀ ਕਿ ਆਪਾਂ ਧਾਗੇ ਵਾਲੀ ਲਈ ਹੁੰਦੀ ਹੈ। ਜਿਵੇਂ ਹੁਣ ਬੱਚਿਆਂ ਨੂੰ ਬਣਾਉਣਾ ਤਾਂ ਬਹੁਤ ਹੀ ਹੈਲਦੀ ਬਣਦੇ ਨੇ, ਸੋ ਮਿਸ਼ਰੀ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਖੰਡ ਜਾਂ ਗੁੜ ਦੋਨਾਂ ਚੋਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹਦੇ ਵਿੱਚ
ਹੁਣ ਉਹ ਔਲਿਆਂ ਦਾ ਸੀਜ਼ਨ ਵੀ ਦੋਸਤੋ ਚੱਲ ਰਿਹਾ ਹਨਾ, ਤੇ ਅਚਾਰ, ਮੁਰੱਬਾ, ਕੈਂਡੀਆਂ ਜੋ ਵੀ ਤੁਸੀਂ ਬਣਾ ਕੇ ਰੱਖਣਾ ਚਾਹੁੰਦੇ ਹੋ ਉਹ ਘਰੇ ਤੁਸੀਂ ਬਣਾ ਕੇ ਰੱਖ ਸਕਦੇ ਹੋ।
ਹਾਂਜੀ, ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਜਾਂਦਾ, ਸੌਖਾ ਹੀ ਆ ਜੀ। ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਤੇ ਜਿਹੜਾ ਮੁਰੱਬਾ ਇਹ ਤੁਸੀਂ ਬਣਾ ਕੇ ਬਹੁਤ ਸਾਰਾ ਰੱਖ ਸਕਦੇ ਹੋਗੇ। ਆਪਾਂ ਇੱਕ ਵਾਰ ਅੱਧਾ ਕਿਲੋ ਬਣਾ ਰਹੇ ਹਾਂ, ਤੇ ਜਿੱਦੇ ਆਪਾਂ ਕਿਤੇ ਵੱਧ ਬਣਾਇਆ ਉਹਦੇ ਵੀ ਆਪਾਂ ਲਾਈਵ ਕਰਾਂਗੇ, ਪੰਜ ਛੇ ਕਿਲੋ ਆਪਾਂ ਬਣਾਵਾਂਗੇ, ਕਿਉਂਕਿ ਅੱਜ ਇਹ ਕਿਲੋ ਤੇ ਬਹੁਤ ਸੋਹਣੇ ਸੀ, ਮੈਂ ਕਿਹਾ ਚਲੋ ਇਹਨਾਂ ਦਾ ਮੁਰੱਬਾ ਬਣਾਉਂਦੇ ਹੈਗੇ ਆਪਣੇ ਬੱਚੇ ਵਾਸਤੇ।
ਔਲੇ ਬਸ ਸੋਹਣੇ ਸੋਹਣੇ ਭਾਲ ਕੇ ਲਿਆਓ ਦੋਸਤੋ, ਵੱਡੇ ਵੱਡੇ ਤੇ ਵਧੀਆ ਸਾਫ਼ ਹੋਣ, ਮਤਲਬ ਦਾਗੀ ਨਾ ਹੋਣ।
ਹਾਂਜੀ, ਸਾਰੇ ਆਮਲੇ ਆਪਾਂ ਪ੍ਰਿਕ ਕਰ ਲਏ। ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ ਜੀ, ਸੋ ਬਹੁਤ ਰਸੀਲੇ ਬਣ ਕੇ ਤਿਆਰ ਹੋਣਗੇ। ਇੱਧਰ ਆਪਾਂ ਲਈ ਹੋਈ ਹੈ ਜੀ ਕੜਾਹੀ। ਕੜਾਹੀ 'ਚ ਆਪਾਂ ਪਾ ਲਿਆ ਜੀ ਅੱਧਾ ਲੀਟਰ ਪਾਣੀ ਦਾ, ਕਿਉਂਕਿ ਅੱਧਾ ਕਿਲੋ ਆਮਲਾ, ਪਾਣੀ ਤਾਂ ਚਲੋ ਮਾੜਾ ਮੋਟਾ ਵੱਧ ਪੈ ਜੇ ਤਾਂ ਵੀ ਕੋਈ ਗੱਲ ਨਹੀਂ ਜੀ। ਤੇ ਹੁਣ ਜਿਹੜੇ ਸਾਰੇ ਆਮਲੇ ਨੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਪੰਜ ਕੁ ਮਿੰਟ ਉਬਾਲਾਂਗੇ ਜੀ।
ਠੀਕ ਹੈ, ਪੰਜ ਚਾਰ ਮਿੰਟ ਇਹਨਾਂ ਨੂੰ ਉਬਾਲ ਲੈਣਾ ਤੇ ਔਲਿਆਂ ਦੀ ਜਿੰਨੀ ਮਾਤਰਾ ਉਨੇ ਪਾਣੀ ਲੈਣਾ ਆਪਾਂ।
ਵੱਧ ਵੀ ਲੈ ਸਕਦੇ ਥੋੜਾ ਮੋਟਾ, ਕੋਈ ਐਵੇਂ ਨਹੀਂ ਹੈਗਾ ਵੀ ਅੱਧਾ ਲੀਟਰ ਹੀ ਲੈਣਾ ਜੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣੇ ਆ, ਬਸ ਇੰਨੇ ਕੁ ਉਬਾਲਣੇ ਵੀ ਇਹ ਵਧੀਆ ਨਰਮ ਹੋ ਜਾਣ, ਪਰ ਇਹਨਾਂ ਦੀ ਜਿਹੜੀਆਂ ਫਾੜੀਆਂ ਜੀ ਮੈਂ ਤਰੇੜਾਂ ਜੀ ਨਹੀਂ ਪੈ ਜਾਂਦੀਆਂ, ਉਹ ਨਹੀਂ ਪੈਣੀਆਂ ਚਾਹੀਦੀਆਂ।
ਹੂੰ ਤੇੜਾਂ ਨਹੀਂ ਪੈਣੀਆਂ ਚਾਹੀਦੀਆਂ ਜਿਵੇਂ ਆਪਾਂ ਅਚਾਰ ਵੇਲੇ ਪਾਉਣੇ ਹੁੰਦੇ ਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ ਮੀਡੀਅਮ ਤੇ ਕਰ ਦਾਂਗੇ, ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਪਕਾ ਲਾਂਗੇ।
ਹੂੰ
ਤੇ ਇੰਨੇ ਵਿੱਚ ਹਾਂਜੀ, ਤੇ ਇੰਨੇ ਵਿੱਚ ਜਿਹੜੀ ਆਪਾਂ ਮਿਸ਼ਰੀ ਲਈ ਹੋਈ ਹੈ ਜੀ, ਜਿੰਨੇ ਔਲੇ ਸੀ ਉਹਦੇ ਹਿਸਾਬ ਨਾਲ ਹੀ ਆਪਾਂ ਮਿਸ਼ਰੀ ਲੈਣੀ ਹੈ।
ਠੀਕ ਹੈ, ਮੀਡੀਅਮ ਤੇ ਰੱਖ ਕੇ। ਹਾਂਜੀ।
ਅੱਧਾ ਕਿਲੋ ਆਪਾਂ ਮਿਸ਼ਰੀ ਲਈ, ਅੱਧਾ ਕਿਲੋ ਔਲੇ ਸੀ। ਸੋ ਜਿੰਨਾ ਆਪਾਂ ਅਚਾ ਆਮਲਾ ਮਤਲਬ ਜਿਹੜਾ ਬਣਾ ਰਹੀ ਹੋਗੇ ਮੁਰੱਬਾ, ਉਹਦੇ ਹਿਸਾਬ ਨਾਲ ਜਿੰਨੇ ਔਲੇ ਹੋਣ ਉਨੇ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ।
ਹੂੰ ਹੂੰ
ਸੋ ਹੁਣ ਆਪਾਂ ਇਹ ਜਿਹੜੇ ਧਾਗੇ ਵਾਲੀ ਮਿਸ਼ਰੀ ਲਈ ਹੋਈ ਹੈ, ਇਹਦੇ ਵਿੱਚੋਂ ਆਪਾਂ ਧਾਗਾ ਕੱਟ ਲਾਂਗੇ ਤੇ ਇਹਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੁਣ ਆਪਾਂ ਇਹਨੂੰ ਮੰਨ ਕੇ ਚਲੋ ਕੁੱਟ ਕੇ ਇਹਦੇ ਜਿਹੜੇ ਧਾਗੇ ਆ ਉਹ ਕੱਢ ਲੈਣੇ ਆ।
ਤੇ ਇਹਨਾਂ ਦਾ ਆਪਾਂ ਪਾਊਡਰ ਤਿਆਰ ਕਰ ਲੈਣਾ ਜੀ।
ਤੇ ਆਹ ਦੇਖੋ ਜੀ ਧਾਗੇ ਵਾਲੀ ਮਛਰੀ, ਲੜੀਆਂ ਦੇਖੋ ਕਿੱਡੀਆਂ ਸੋਹਣੀਆਂ ਹਨਾ ਰਮਨ।
ਹਾਂਜੀ, ਸੋ ਇਹ ਬਹੁਤ ਹੀ ਕਹਿ ਸਕਦੇ ਵੀ ਫਾਇਦੇਮੰਦ ਹੁੰਦੀ ਹੈ ਜੀ, ਜਿਵੇਂ ਖੰਘ ਵਗੈਰਾ ਹੋ ਜਾਂਦੀ ਹੈਗੀ, ਉਂਝ ਵੀ ਇਹ ਫਾਇਦੇਮੰਦ ਬਹੁਤ ਹੁੰਦੀ ਹੈ।
ਹੂੰ
ਸੋ ਜਿਵੇਂ ਆਪਾਂ ਕਹਿ ਸਕਦੇ ਆਂਗੇ ਵੀ ਇਹਦੇ ਵਿੱਚ ਖੰਡ ਪਾ ਲਿਆ, ਖੰਡ 'ਚ ਪਤਾ ਨਹੀਂ ਕਿੰਨੇ ਕੁ ਕੈਮੀਕਲ ਹੁੰਦੇ ਨੇ। ਸੋ ਇਹਦੇ ਵਿੱਚ ਮਿਸਰੀ ਪਾ ਸਕਦੇ ਹਾਂ ਜਾਂ ਆਪਾਂ ਗੁੜ ਪਾ ਸਕਦੇ ਹਾਂ ਜੀ। ਤੇ ਹੁਣ ਆਪਾਂ ਇਹਨਾਂ ਦਾ ਪਾਊਡਰ ਤਿਆਰ ਕਰ ਲੈਂਦੇ ਹਾਂ ਜਿੰਨੇ ਟਾਈਮ 'ਚ ਇਹ ਉਬਲ ਕੇ ਤਿਆਰ ਹੁੰਦੇ ਨੇ। ਲਓ ਜੀ, ਇਹਨੂੰ ਉਬਲਦੇ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਤੇ ਵਧੀਆ ਨਰਮ ਹੋ ਚੁੱਕੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਆਹ ਦੇਖੋ, ਐਂ ਕਰ ਦੇਣਾ ਆਪਾਂ ਇਹਨੂੰ ਚੈੱਕ ਕਰ ਸਕਦੇ, ਵਧੀਆ ਨਰਮ ਹੋਏ ਪਏ ਨੇਗੇ। ਜੇ ਜ਼ਿਆਦਾ ਵੱਡੇ ਹੋਣ ਤਾਂ ਦਸ ਕੁ ਮਿੰਟ ਲੱਗ ਸਕਦੇ, ਪਰ ਇਹ ਤੋਂ ਵੱਧ ਟਾਈਮ ਜਿਹੜਾ ਉਹ ਆਪਾਂ ਨਹੀਂ ਉਬਾਲਣਾ, ਕਿਉਂਕਿ ਜਦੋਂ ਇਹ ਤਰੇੜ ਆ ਜਾਣ ਤਾਂ ਇਹ ਵੀ ਖਰਾਬ ਹੋ ਸਕਦੇ ਨੇਗੇ। ਫਿਰ ਜਦੋਂ ਆਪਾਂ ਜੂਸ 'ਚ ਪਾਵਾਂਗੇ, ਰਸ 'ਚ ਪਾਵਾਂਗੇ, ਜਿਵੇਂ ਹੁਣ ਆਪਾਂ ਗੁੜ ਜਾਂ ਮਿਸ਼ਰੀ ਜਾਂ ਖੰਡ ਵਰਤਾਂਗੇ, ਸੋ ਉਹਦੇ ਵਿੱਚ ਇਹ ਮਤਲਬ ਵੀ ਇਕੱਲੇ ਇਕੱਲੇ ਹੋ ਜਾਣਗੇ। ਇਸ ਕਰਕੇ ਬਸ ਇਹਨਾਂ ਨੂੰ ਇੰਨਾ ਕੁ ਉਬਾਲਣਾ ਵੀ ਵਧੀਆ ਉੱਪਰੋਂ ਜਿਹੜਾ ਇਹਦਾ ਛਿਲਕਾ ਉਹ ਵਧੀਆ ਨਰਮ ਹੋ ਜੇ। ਗੈਸ ਆਪਾਂ ਕਰ ਦਾਂਗੇ ਜੀ ਬੰਦ ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਤੇ ਜਿਹੜਾ ਆਹ ਵਾਲਾ ਪਾਣੀ ਹੈ ਜੀ, ਇਹ ਵੀ ਬਹੁਤ ਫਾਇਦੇਮੰਦ ਆ। ਇਹਨੂੰ ਜਾਂ ਤਾਂ ਆਪਾਂ ਠੰਡਾ ਕਰਕੇ ਉਂਝ ਵੀ ਪੀ ਸਕਦੇ, ਜਿਵੇਂ ਥੋੜ੍ਹਾ ਜਿਹਾ ਵਿੱਚ ਨਮਕ ਪਾ ਕੇ, ਤੇ ਨਹੀਂ ਜਿਵੇਂ ਹੁਣ ਆਪਾਂ ਵਾਲ ਵਗੈਰਾ ਧੋਂਦੇ ਹਾਂ ਤਾਂ ਉਹ ਵਾਲਾਂ ਨੂੰ ਵੀ ਇਸ ਪਾਣੀ ਨਾਲ ਆਪਾਂ ਧੋ ਸਕਦੇ ਹਾਂ ਜੀ। ਸੋ ਇਹ ਪਾਣੀ ਨੂੰ ਵੇਸਟ ਕਰਕੇ ਨਹੀਂ ਸੁੱਟਣਾ ਹੈਗਾ, ਵਰਤ ਸਕਦੇ ਹਾਂ ਜੀ ਆਪਾਂ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਜੀ, ਇਸ ਪ੍ਰਕਾਰ ਆਪਾਂ ਇਹਨਾਂ ਨੂੰ ਉਬਾਲ ਲੈਣੇ ਨੇ। ਉੱਪਰ ਇਹਦੀ ਸਕਿਨ ਜੀ ਹੋਰੋਂ ਜੀ ਹੋ ਜਾਂਦੀ ਹੈਗੀ, ਜਿਵੇਂ ਵਿੱਚ ਥੋੜ੍ਹੀ ਥੋੜ੍ਹੀ ਤਰੇੜਾਂ ਆਈਆਂ ਹੁੰਦੀਆਂ।
ਨਰਮ ਹੋ ਜਾਂਦੀ ਹੈ ਉੱਪਰੋਂ।
ਹਾਂਜੀ, ਉੱਪਰੋਂ ਨਰਮ ਜੀ ਹੋ ਜਾਂਦੀ ਹੈਗੀ।
ਹੂੰ ਤੇ ਆਹ ਪਾਣੀ ਵੀ ਦੋਸਤੋ ਫਾਲਤੂ ਕਰਕੇ ਨਹੀਂ ਸੁੱਟਣਾ ਆਪਾਂ, ਇਹਨੂੰ ਪੀ ਵੀ ਸਕਦੇ ਆ ਤੇ ਇਹਦੇ ਨਾਲ ਸਿਰ ਦੀ।
ਹਾਂਜੀ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ, ਥੋੜ੍ਹੀ ਸ਼ੱਕਰ ਪਾ ਕੇ ਪੀ ਵੀ ਸਕਦੇ ਹਾਂ, ਤੇ ਨਹੀਂ ਆਪਾਂ ਵਾਲਾਂ ਨੂੰ ਧੋ ਸਕਦੇ ਹਾਂ। ਜਿਵੇਂ ਵੀ ਆਪਾਂ ਇਹਨੂੰ ਯੂਜ਼ ਕਰਨਾ ਉਵੇਂ ਆਪਾਂ ਇਹਨੂੰ ਵਰਤ ਸਕਦੇ ਹੈਗੇ। ਬਹੁਤ ਫਾਇਦੇਮੰਦ ਪਾਣੀ ਹੈ ਜੀ, ਕਿਉਂਕਿ ਇਹਦੇ ਵਿੱਚ ਆਪਾਂ ਔਲੇ ਉਬਾਲੇ ਹੁੰਦੇ ਨੇ।
ਹੂੰ ਠੀਕ ਹੈ ਜੀ,
ਔਲਿਆਂ ਨੂੰ ਸਭ ਤੋਂ ਪਹਿਲਾਂ ਧੋ ਕੇ ਫੇਰ ਹੀ ਉਬਾਲਣਾ, ਫੇਰ ਹੀ ਇਹ ਪੀਣ ਦੇ ਯੋਗ ਹੈ ਜੀ, ਕਿਉਂਕਿ ਬਿਨਾਂ ਧੋਤੇ ਆਪਾਂ ਇਹਨਾਂ ਨੂੰ ਨਹੀਂ ਉਬਾਲਣਾ।
ਠੀਕ ਹੈ ਜੀ,
ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਜਿਹੜਾ ਪਾਣੀ ਹੈਗਾ ਇਹਨੂੰ ਵੀ ਆਪਾਂ ਕੱਢ ਲੈਂਦੇ ਹੈਗੇ, ਤੇ ਉਸ ਤੋਂ ਬਾਅਦ ਜਿਹੜੇ ਆਪਾਂ ਮੁਰੱਬਾ ਉਹ ਬਣਾਉਣਾ ਤਿਆਰ ਕਰਦੇ ਹਾਂ ਜੀ। ਔਲੇ ਆਪਣੇ ਤਿਆਰ ਨੇਗੇ, ਵਧੀਆ ਨਰਮ ਹੋ ਚੁੱਕੇ ਸੀਗੇ। ਤੇ ਹੁਣ ਜਿਹੜਾ ਇੱਧਰ ਕੜਾਹੀ ਲਈ ਹੋਈ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਤੋਂ ਤਿੰਨ ਚਮਚ ਪਾਣੀ ਦੇ। ਪਾਣੀ ਬਾਹਲਾ ਨਹੀਂ ਪਾਉਣਾ ਹੈਗਾ। ਗੈਸ ਆਪਾਂ ਕਰ ਲੈਂਦੇ ਹਾਂ ਜੀ ਔਨ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜੀ ਆਪਾਂ ਲਈ ਹੋਈ ਸੀ ਮਿਸ਼ਰੀ, ਚੰਗੀ ਤਰ੍ਹਾਂ ਆਪਾਂ ਪੀਸ ਲਈ ਸੀਗੀ, ਉਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ।
ਠੀਕ ਹੈ ਜੀ। ਮਿਸ਼ਰੀ ਨੂੰ ਪੂਰਾ ਪ੍ਰੋਪਰ ਪੀਸ ਕੇ ਆਪਾਂ ਪਾਊਡਰ ਬਣਾ ਕੇ ਪਾਉਣੀ ਹੈ।
ਹਾਂਜੀ, ਪਾਣੀ ਜ਼ਿਆਦਾ ਨਹੀਂ ਪਾਉਣਾ, ਫਿਰ ਨਹੀਂ ਜ਼ਿਆਦਾ ਟਾਈਮ ਲੱਗੂਗਾ ਇਹਨੂੰ ਮੱਚਣ 'ਚ ਪਾਣੀ ਨੂੰ।
ਹੂੰ
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਥੋੜ੍ਹਾ ਜਿਹਾ ਪਾਣੀ ਪਾ ਕੇ।
ਠੀਕ ਹੈ, ਇਹਨੂੰ ਗਾੜੀ ਜੀ ਬਣਾ ਲੈਣੀ ਚਾਸ਼ਣੀ ਜੀ ਇਹਦੀ ਹੈ।
ਨਹੀਂ ਨਹੀਂ ਜੀ, ਕੁਛ ਨਹੀਂ ਕਰਨਾ ਹੈਗਾ, ਬਸ ਇਹਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਔਲੇ।
ਹੂੰ ਠੀਕ ਆ, ਐਂ ਪਾ ਦੇਣੇ ਆ।
ਹਾਂਜੀ, ਤੇ ਹੁਣ ਆਪਾਂ
ਇਹ ਤਾਂ ਫਿਰ ਯਾਰ ਕੰਮ ਹੀ ਬਹੁਤ ਸੌਖਾ ਰਮਨ।
ਬਹੁਤ ਸੌਖਾ ਜੀ, ਕੁਛ ਕਰਨ ਦੀ ਲੋੜ ਨਹੀਂ ਹੈਗੀ।
ਹੂੰ
ਬਸ ਆਪਾਂ ਇਹਨੂੰ ਮੈਲਟ ਹੋਣ ਦੇਵਾਂਗੇ ਜਿਹੜੀ ਮਿਸ਼ਰੀ ਪਾਈ ਹੋਈ ਹੈ ਵਿੱਚ ਇਹਦੇ।
ਠੀਕ ਹੈ ਜੀ।
ਗੈਸ ਆਪਣਾ ਔਨ ਹੀ ਹੈ। ਜਦੋਂ ਇੱਥੋਂ ਐਂ ਲੱਗੇ ਵੀ ਮੈਲਟ ਹੋ ਗਈ, ਫਿਰ ਆਪਾਂ ਇਹਨੂੰ ਢੱਕ ਕੇ ਤੇ ਫਿਰ ਆਪਾਂ ਇਹਨੂੰ ਮੀਡੀਅਮ ਤੇ ਕਰਕੇ ਪਕਾ ਲਾਂਗੇ ਜੀ।
ਹੂੰ
ਅੱਧਾ ਘੰਟਾ ਵਿੱਚ ਦੀ ਆਪਾਂ ਚਲਾਉਂਦੇ ਰਵਾਂਗੇ।
ਹੂੰ
ਹੁਣ ਆਪਾਂ ਇਹਨੂੰ ਇੱਕ ਵਾਰ ਮੈਲਟ ਹੋਣ ਦਿੰਦੇ ਹਾਂ ਜੀ।
ਠੀਕ ਹੈ ਜੀ।
ਲਓ ਜੀ, ਸਾਰਿਆਂ ਤੇ ਆਪਾਂ ਚੰਗੀ ਤਰ੍ਹਾਂ ਲਾਤੀ ਤੇ ਹੁਣ ਆਪਾਂ ਇਹਨੂੰ ਉੱਪਰੋਂ ਢੱਕ ਦਿੰਨੇ ਆ ਜੀ। ਮੈਲਟ ਹੋਣੀ ਸਟਾਰਟ ਹੋ ਗਈ। ਮੀਡੀਅਮ ਤੇ ਕਰਕੇ ਜਾਂ ਲੋ ਤੇ ਕਰ ਸਕਦੇ ਹਾਂ, ਮੀਡੀਅਮ ਤੇ ਕਰਕੇ ਆਪਾਂ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਜੀ।
ਸਾਰੇ ਮਤਲਬ ਉਹਨਾਂ ਦੇ ਉੱਪਰ ਬਿਲਕੁਲ ਚਪਕੇ ਦੇਣੀ ਹੈ ਇਹ ਆਪਾਂ ਹੈ।
ਹਾਂਜੀ, ਹੁਣ ਆਪਾਂ ਇਹਨੂੰ ਅੱਧੇ ਘੰਟੇ ਵਾਸਤੇ ਪੱਕਣ ਦੇਵਾਂਗੇ। ਮੀਡੀਅਮ ਟੂ ਲੋ ਆਪਾਂ ਗੈਸ ਰੱਖਣਾਗਾ ਤੇ ਅੱਧੇ ਘੰਟੇ ਵਾਸਤੇ ਇਹਨੂੰ ਆਪਾਂ ਪਕਾਵਾਂਗੇ, ਵੱਧ ਤੋਂ ਵੱਧ ਚਾਲੀ ਮਿੰਟ, ਤੇ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਿਣਾਗਾ।
ਹੂੰ ਠੀਕ ਹੈ ਜੀ। ਜਮਾ ਸਲੋ ਤੇ ਕਰਕੇ ਪਕਾਉਣਾ ਰਮਨ ਹੈ। ਤੇ ਇਹ ਹੁਣੀ ਤਿਆਰ ਹੋ ਜੂ ਖਾਣ ਵਾਸਤੇ?
ਹਾਂਜੀ, ਸਲੋ ਤੇ ਕਰਕੇ ਪਕਾਉਣਾਗਾ। ਹਾਂਜੀ ਹਾਂਜੀ, ਹੁਣੀ ਤਿਆਰ, ਬਹੁਤ ਹੀ ਰਸੀਲੇ, ਜਿਵੇਂ ਆਪਾਂ ਕਹਿ ਸਕਦੇ ਵੀ ਗੁਲਾਬ ਜਾਮਣ, ਰਸਗੁੱਲੇ, ਉਸ ਪ੍ਰਕਾਰ ਬਣ ਜਾਣਗੇ, ਬਹੁਤ ਹੀ ਰਸੀਲੇ। ਸੋ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਰਿਜ਼ਲਟ ਮਿਲਦਾ ਹੈਗਾ ਆਮਲੇ ਦਾ।
ਹੂੰ
ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਮਿਸ਼ਰੀ ਸੀ ਉਹ ਮੈਲਟ ਹੋ ਗਈ ਤੇ ਹੁਣ ਇਹ ਪੱਕਣਾ ਵੀ ਸਟਾਰਟ ਹੋ ਗਿਆ। ਹੁਣ ਆਪਾਂ ਅੱਧਾ ਘੰਟਾ ਵੇਟ ਕਰਦੇ ਹਾਂ, ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵੀ ਚੰਗੀ ਤਰ੍ਹਾਂ ਸਾਰੇ ਵਿੱਚ ਜਿਹੜਾ ਰਸ ਹੈ ਉਹ ਅਬਜ਼ੌਰਬ ਹੋ ਜੇ।
ਤੇ ਢੱਕ ਕੇ ਆਪਾਂ ਇਹਨੂੰ ਪਕਾਉਣਾ ਅੱਧਾ ਘੰਟਾ। ਤੇ ਜੇਕਰ ਆਪਾਂ ਨੂੰ ਆਪਾਂ ਨੂੰ ਫੇਰ ਵੀ ਥੋੜ੍ਹਾ ਜਿਹਾ ਐਂ ਲੱਗੇ ਵੀ ਹਾਰਡ ਜਾਂ ਆਪਾਂ ਥੋੜ੍ਹਾ ਦਸ ਕੁ ਮਿੰਟ ਹੋਰ ਪਕਾ ਸਕਦੇ ਹਾਂ। ਅੱਧਾ ਘੰਟਾ ਮਤਲਬ ਤੀਹ ਤੋਂ ਚਾਲੀ ਮਿੰਟ ਆਪਾਂ ਇਹਨੂੰ ਪਕਾਉਣਾ ਤੇ ਜਿਹੜਾ ਮੁਰੱਬਾ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਇਹਨੂੰ ਦਿਖਾਉਂਦੇ ਹਾਂ ਜੀ ਤੁਹਾਨੂੰ ਅੱਧੇ ਘੰਟੇ ਬਾਅਦ, ਤੇ ਵਧੀਆ ਬਣ ਕੇ ਇਹ ਤਿਆਰ ਹੋ ਜਾਊਗਾ। ਲਾਈਟ ਭੱਜ ਗਈ ਸੀਗੀ ਤੇ ਇਹਨੂੰ ਹੋ ਗਈ ਸੀ ਜੀ ਪੈਂਤੀ ਤੋਂ ਚਾਲੀ ਮਿੰਟ ਪੱਕਦੇ, ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ, ਬਹੁਤ ਹੀ ਰਸੀਲੇ। ਤੇ ਹੁਣ ਆਪਾਂ ਇਹਨੂੰ ਚਾਸਨੀ 'ਚ ਹੀ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਕੁ ਚਮਚ ਕਾਲੀ ਮਿਰਚ ਤੇ ਕਾਲਾ ਨਮਕ, ਤੇ ਇਹਦੇ ਵਿੱਚ ਆਪਾਂ ਅਦਰਕ ਦਾ ਪਾਊਡਰ ਵੀ ਪਾ ਸਕਦੇ ਥੋੜ੍ਹਾ, ਉਹਦੇ ਨਾਲ ਵੀ ਟੇਸਟ ਵਧੀਆ ਆ ਜਾਂਦਾ ਗਾ। ਤੇ ਇਹ ਮਤਲਬ ਟੇਸਟ ਵਾਸਤੇ ਆ, ਆਪਸ਼ਨਲ ਆ ਜੀ, ਤੁਸੀਂ ਹੈਗਾ ਤਾਂ ਪਾ ਸਕਦੇ ਹੋ, ਨਹੀਂ ਆਪਾਂ ਇਹਨੂੰ ਸਕਿੱਪ ਵੀ ਕਰ ਸਕਦੇ ਆਂਗੇ।
ਮਤਲਬ ਜੇ ਆਪਾਂ ਕੁਛ ਖੱਟ ਮਿੱਠਾ ਨਮਕੀਨ ਪਸੰਦ ਕਰਦੇ ਹਾਂ ਖਾਣਾ ਤਾਂ ਆਪਾਂ ਨਮਕ ਪਾ ਸਕਦੇ ਹਾਂ।
ਹਾਂਜੀ, ਮਤਲਬ ਹਲਕਾ ਜਿਹਾ ਟੇਸਟ ਵਧੀਆ ਆਉਣ ਲੱਗ ਜਾਂਦਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ। ਤੇ ਹੁਣ ਆ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਵਧੀਆ ਰਸੀਲੇ ਬਣੇ ਨੇਗੇ, ਤੇ ਇਹ ਜਿਉਂ-ਜਿਉਂ ਚਾਸਨੀ 'ਚ ਪਏ ਰਹਿਣਗੇ ਬਰਾਊਨ ਹੁੰਦੇ ਜਾਣਗੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇਗੇ। ਸੋ ਬਹੁਤ ਹੀ ਰਸੀਲੇ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਸ ਪ੍ਰਕਾਰ ਤੁਸੀਂ ਆਮਲਾ ਜਿਹੜਾ ਜਦੋਂ ਇਹ ਬਣ ਕੇ ਤਿਆਰ ਹੋ ਜਾਏ ਤਾਂ ਤੁਸੀਂ ਏਅਰ ਟਾਈਟ ਕੰਟੇਨਰ 'ਚ ਸਣੇ ਚਾਸਨੀ ਇਹਨੂੰ ਪਾ ਸਕਦੇ ਹੋਗੇ, ਤੇ ਨਹੀਂ ਤੁਸੀਂ ਜਿਵੇਂ ਹੋਰ ਆਮਲਾ ਬਣਾਉਣੇ ਨੇਗੇ ਤਾਂ ਜਿਹੜੇ ਆਮਲੇ ਨੇ ਬਾਹਰ ਕੱਢ ਲਿਓ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਹੋਰ ਜਿਵੇਂ ਹੁਣ ਆਪਾਂ ਖੰਡ ਪਾਉਣੀ ਜਾਂ ਮਿਸ਼ਰੀ ਪਾਉਣੀ ਆ, ਉਹ ਇਹਦੇ ਵਿੱਚ ਪਾ ਕੇ ਹੋਰ ਜਿਹੜੇ ਔਲੇ ਨੇ ਉਹ ਵੀ ਤੁਸੀਂ ਇਹਦੇ ਵਿੱਚ ਪਕਾ ਸਕਦੇ ਹੋ। ਤੇ ਹੁਣ ਇਹਨੂੰ ਏਅਰ ਟਾਈਟ ਕੰਟੇਨਰ 'ਚ ਸਟੋਰ ਕਰਕੇ ਆਪਾਂ ਇਹਨੂੰ ਸਾਲਾਂ ਤੱਕ ਖਾ ਸਕਦੇ, ਜਿਵੇਂ ਆਪਾਂ ਕਾਫੀ ਸਾਰੇ ਬਣਾ ਲਏ। ਸੋ ਬਹੁਤ ਵਧੀਆ ਨੇ ਜੀ, ਵਿਟਾਮਿਨ ਸੀ ਨਾਲ ਭਰਪੂਰ ਨੇ, ਜ਼ਰੂਰ ਬਣਾ ਕੇ ਮਤਲਬ ਟਰਾਈ ਕਰਕੇ ਜ਼ਰੂਰ ਦੇਖਿਓ।
ਕੱਚ ਦੇ ਡੱਬੇ 'ਚ ਮਤਲਬ ਪਾ ਕੇ, ਕੱਚ ਦੇ ਡੱਬੇ 'ਚ ਪਾ ਕੇ ਰੱਖਣੇ ਨੂੰ।
ਕੱਚ ਦੇ 'ਚ ਪਾ ਸਕਦੇ ਹਾਂ ਜੀ, ਬਹੁਤ ਵਧੀਆ ਜੇ ਕੱਚ ਦਾ ਹੋਵੇ ਤਾਂ। ਧੰਨਵਾਦ ਜੀ।
ਹੁਣ ਇਹਨੂੰ ਖਾ ਸਕਦੇ ਰਮਨ, ਤਿਆਰ ਆ ਜਮਾਂ?
ਹਾਂਜੀ ਹਾਂਜੀ, ਇਹਨੂੰ ਬਿਲਕੁਲ ਤਿਆਰ ਆ ਜੀ। ਵੈਸੇ ਇਹਨੂੰ ਆਪਾਂ ਤਿੰਨ ਤੋਂ ਚਾਰ ਘੰਟੇ ਰੱਖ ਸਕਦੇ ਹਾਂ ਚਾਸਨੀ 'ਚ, ਜਿਹਦੇ ਚਾਸਨੀ 'ਚ ਰੱਖੀ ਰੱਖਾਂਗੇ ਉਨੀ ਵਧੀਆ ਬਣ ਕੇ ਇਹ ਤਿਆਰ ਹੁੰਦੇ ਨੇਗੇ।
ਹੂੰ
ਸੋ ਅੰਦਰ ਤੱਕ ਅਬਜ਼ੌਰਬ ਹੋ ਜਾਂਦੀ ਹੈਗੀ।
ਹੂੰ।
ਤੇ ਦੋਸਤੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਆਪਣੀ ਇਮਿਊਨਿਟੀ ਨੂੰ ਬੂਸਟ ਕਰਦੇ ਨੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।